ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸੋ ਸਾਰੇ ਠੀਕ ਠਾਕ ਹੋਵੋਗੇ। ਤੁਹਾਡੇ ਲਈ ਨਵਾਂ ਸਵੇਰਾ ਨਵੀਆਂ ਖੁਸ਼ੀਆਂ ਲੈ ਕੇ ਆਵੇ। ਲਓ ਜੀ, ਅੱਜ ਜਿਹੜੀ ਕਲੈਕਸ਼ਨ ਲੈ ਕੇ ਆ ਰਹੇ ਹਾਂ, ਇਹ ਬਹੁਤ ਹੀ ਜ਼ਿਆਦਾ ਸੋਹਣੀ ਤੇ ਬਹੁਤ ਜ਼ਿਆਦਾ ਹੀ ਤੁਹਾਡੇ ਪਸੰਦ ਆਉਣ ਵਾਲੇ ਫੇਵਰੇਟ ਸੂਟ ਬਣ ਚੁੱਕੇ ਨੇ tebby ਦੇ, ਕਿਉਂਕਿ ਇਹਨਾਂ ਦਾ ਜਿਹੜਾ ਵਜ਼ਨ ਹੈਗਾ ਉਹ ਬਿਲਕੁਲ ਹੀ ਲਾਈਟ ਵੇਟ ਹੈ। ਤਿਤਲੀਆਂ ਦੇ ਖੰਭਾਂ ਵਰਗੇ ਸੂਟ ਹੈਗੇ ਆ ਜੀ ਇਹ, ਇੰਨੇ ਕੁ ਸੋਹਣੇ ਨੇਗੇ। ਤੇ ਕੁਝ ਕੁ ਸੂਟ ਆਪਾਂ ਨੇ ਰੈਡੀ ਕਰਵਾਏ ਨੇ, ਸਟਿਚਿੰਗ ਲਈ ਵੀ ਜਾ ਰਹੇ ਨੇਗੇ, ਵਰਕ ਲਈ ਵੀ ਜਾ ਰਹੇ ਨੇਗੇ। ਸਾਰੇ ਤਰ੍ਹਾਂ ਦੇ ਸੂਟ ਕੋਸ਼ਿਸ਼ ਕਰਿਆ ਕਰਾਂਗੇ ਕਿ ਤੁਹਾਨੂੰ ਦਿਖਾਈਏ। ਸਟਿਚਿੰਗ ਵਾਲੇ ਸੂਟਾਂ ਦੀ ਵੀਡੀਓ ਜ਼ਰੂਰ ਪਾਵਾਂਗੇ, ਆਪਣੇ ਕੋਲ ਸਟਿਚਿੰਗ ਵਾਲੇ ਸੂਟ ਵੀ ਸਟਿਚ ਹੋਏ ਪਏ ਨੇ ਕਸਟਮਰਾਂ ਦੇ। ਇੱਕ ਤਾਂ ਸੂਟ ਆਪਣੇ ਕੋਲੇ ਇਹ ਰੈਡੀ ਹੋਇਆ ਜੀ ਆਪਣਾ ਰਾਮਟੈਕਸ ਦਾ ਪਸ਼ਮੀਨਾ। ਜੇ ਕਿਸੇ ਨੇ ਲੈਣੇ ਨੇ ਨਾ, ਤੁਸੀਂ ਸਾਨੂੰ ਕੰਟੈਕਟ ਕਰ ਲਿਓ। ਵੈਸੇ ਆਪਣੇ ਕੋਲੇ ਹੈ ਨਹੀਂਗੇ, ਹੁਣ ਆਪਾਂ ਦੁਬਾਰਾ ਤੋਂ ਸਟਾਕ ਲੈ ਆਵਾਂਗੇ, ਕਿਉਂਕਿ ਮੈਨੂੰ ਮੈਸੇਜ ਬਹੁਤ ਆ ਰਹੇ ਨੇ ਇਹ ਵਾਲੇ ਸੂਟਾਂ ਦੇ। ਰਾਮਟੈਕਸ ਦਾ ਚੈੱਕ ਪਸ਼ਮੀਨਾ ਹੈਗਾ, ਤਾਂ ਆਪਾਂ ਜ਼ਰੂਰ ਤੋਂ ਜ਼ਰੂਰ ਲੈ ਕੇ ਆਵਾਂਗੇ ਜੀ। ਇਹ ਵਾਲਾ ਸੂਟ ਕਸਟਮਰ ਦਾ ਹੀ ਰੈਡੀ ਹੋਇਆ ਹੋਇਆ, ਲਾਸਟ ਪੀਸ ਸੀਗਾ ਉਸ ਦਿਨ ਜਿਸ ਦਿਨ ਆਪਾਂ ਨੇ ਦਿੱਤਾ ਸੀ। ਦੇਖੋ ਕਿੰਨਾ ਸੋਹਣਾ, ਆਪਣੇ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਨੀਟ ਐਂਡ ਕਲੀਨ ਹੁੰਦਾ ਹੈਗਾ ਬਿਲਕੁਲ। ਕੋਈ ਆਪਾਂ ਕੰਪਿਊਟਰਾਈਜ਼ ਕੰਮ ਨਹੀਂ ਕਰਵਾਉਂਦੇ ਹੈਗੇ ਜੀ, ਸਾਰਾ ਕੰਮ ਆਪਣਾ ਹੱਥ ਦੇ ਮਸ਼ੀਨ ਨਾਲ ਹੁੰਦਾ ਹੈ ਜੀ। ਬਹੁਤ ਸੋਹਣਾ ਸਟੱਫ ਹੈਗਾ, ਬਹੁਤ ਸੋਹਣੀ। ਜੇ ਤੁਸੀਂ ਨੈਕਸਟ ਈਅਰ ਦੇ ਲਈ ਜਾਂ ਫਿਰ ਬਾਹਰ ਵਾਲੀਆਂ ਭੈਣਾਂ ਨੂੰ ਨੀਡ ਹੈਗੀ ਤਾਂ ਜ਼ਰੂਰ ਦੱਸ ਦਿਓ, ਤਾਂ ਆਪਾਂ ਜ਼ਰੂਰ ਮੰਗਵਾ ਕੇ ਦੇਵਾਂਗੇ ਤੁਹਾਨੂੰ ਇਹ ਸੂਟ ਰਾਮਟੈਕਸ ਦੇ। ਵੈਸੇ ਆਪਣੇ ਕੋਲੇ ਹੁਣ ਇਸ ਟਾਈਮ ਕੋਈ ਸੂਟ ਨਹੀਂ ਹੈਗਾ, ਤਾਂ ਮੈਂ ਤੁਹਾਨੂੰ ਜ਼ਰੂਰ ਮੰਗਵਾ ਕੇ ਦੇਵਾਂਗੀ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਜ਼ਫੀਰਾ ਸਿਲਕ ਦੇ। ਜ਼ਫੀਰਾ ਸਿਲਕ ਦੇ ਕਈ ਸੂਟ ਵਰਕ ਹੋਏ ਨੇ, ਬਟ ਸਟਿਚਿੰਗ ਲਈ ਗਏ ਹੋਏ ਨੇਗੇ। ਮੈਂ ਇੱਕ ਸੂਟ ਮੇਰੇ ਕੋਲ ਹੁਣ ਇਸ ਟਾਈਮ ਪਿਆ ਸੀਗਾ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਬਹੁਤ ਸੋਹਣਾ ਸੂਟ ਆਪਾਂ ਨੇ ਰੈਡੀ ਕਰਵਾਇਆ ਹੈਗਾ ਪੈਚ ਵਰਕ ਲਗਵਾ ਕੇ। ਬਹੁਤ ਸੋਹਣਾ ਸੂਟ ਹੈਗਾ ਇਹ, ਇੰਨਾ ਸੋਹਣਾ ਆਪਾਂ ਨੇ ਇਹਦੇ ਉੱਤੇ ਪੈਚ ਕਰਵਾਇਆ, ਠੀਕ ਹੈ ਜੀ। ਬਹੁਤ ਸੋਹਣਾ ਹੈਗਾ, ਬਾਜੂ ਦੇ ਉੱਤੇ, ਘੇਰੇ ਦੇ ਉੱਤੇ ਤੇ ਬਾਟਮ ਦੇ ਉੱਤੇ। ਦੇਖੋ ਕਿੰਨਾ ਕੁ ਸੋਹਣਾ ਸੂਟ ਰੈਡੀ ਹੋਇਆ ਹੈਗਾ। ਬਹੁਤ ਸੋਹਣਾ ਸੂਟ ਹੈਗਾ ਜਿਹੜਾ ਇਹ ਰੈਡੀ ਹੋਇਆ ਹੈਗਾ, ਬਹੁਤ ਪਿਆਰਾ ਸੂਟ ਹੈਗਾ ਜ਼ਫੀਰਾ ਸਿਲਕ ਦਾ। ਇਹਦੇ ਨਾਲ ਦੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਕਿ ਸੇਮ ਕਲਰ ਨਹੀਂ ਮਿਲੂਗਾ, ਸੇਮ ਪ੍ਰਿੰਟ ਮਿਲ ਜੂਗਾ, ਇੱਕ ਦੋ ਕਲਰ ਸੇਮ ਪ੍ਰਿੰਟ 'ਚ ਵੀ ਨੇ, ਹੋਰ ਪ੍ਰਿੰਟ ਵੀ ਵਾਧੂ ਨੇਗੇ। ਐਦਾਂ ਦੇ ਸੂਟ ਤੁਸੀਂ, ਕਿਉਂਕਿ ਨਾਲੇ ਤਾਂ ਇਹ ਆਪਾਂ ਹਲਕਾ ਫੁਲਕਾ ਇੰਨਾ ਸੋਹਣਾ ਵਰਕ ਹੋ ਜਾਂਦਾ ਹੈਗਾ, ਜ਼ਿਆਦਾ ਕੋਸਟਲੀ ਵੀ ਨਹੀਂ ਪੈਂਦਾ ਤੇ ਬਟ ਇਹ ਸੂਟ ਨੇਗੇ ਜਿਹੜੇ ਇਹ ਆਪਾਂ ਕਿਸੇ ਵੀ ਫੰਕਸ਼ਨ ਤੇ ਵੇਅਰ ਕਰ ਸਕਦੇ ਹਾਂ ਅੱਗੇ ਆਉਣ ਵਾਲੇ ਮੌਸਮ ਦੇ ਵਿੱਚ। ਬਹੁਤ ਸੋਹਣਾ ਸੂਟ ਹੈਗਾ, ਸਟਿਚਿੰਗ ਵੀ ਹੋਊਗੀ ਇਹਦੀ, ਦੁਪੱਟਾ ਵੀ ਰੈਡੀ ਕਰਵਾਵਾਂਗੇ, ਫਿਰ ਤੁਹਾਨੂੰ ਦੁਬਾਰਾ ਜ਼ਰੂਰ ਦਿਖਾਵਾਂਗੇ ਆਪਾਂ ਇਹ ਚੀਜ਼ਾਂ। ਤੇ ਨੈਕਸਟ ਸੂਟ ਆਪਣਾ ਰੈਡੀ ਹੋਇਆ ਜੀ ਇਹ ਵਾਲਾ tebby ਦੇ ਉੱਤੇ। ਇੰਨਾ ਕੁ ਜ਼ਿਆਦਾ ਲਾਈਟ ਵੇਟ ਹੈ ਨਾ, ਮੁੱਠੀ 'ਚ ਬੰਦ ਹੋਣਾ ਹੈ, ਰਿੰਗ ਕ੍ਰਾਸ ਹੈਗਾ, ਇੰਨਾ ਸੌਫਟ ਹੈ। ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਜੀ ਇਹ ਗਰਮੀ 'ਚ ਪੈਣ ਵਾਲਾ ਸਟੱਫ ਹੈ। ਹਾਂ ਭੈਣੋ, ਇਹ ਨਾ ਗਰਮੀ 'ਚ ਹੀ ਪਊਗਾ, ਪਾਰਟੀ ਵੀਅਰ ਸੈਮੀ ਫਾਰਮਲ ਜੇ ਸੂਟ ਨੇਗੇ। ਜਿਵੇਂ ਆਪਾਂ ਗਰਮੀ ਦੇ ਵਿੱਚ ਕੋਈ ਫੰਕਸ਼ਨ ਆ ਗਿਆ, ਆਪਾਂ ਨੂੰ ਕੋਈ ਅਖੰਡ ਪਾਠ ਸਾਹਿਬ ਆ ਗਿਆ, ਜਾਂ ਕਿਸੇ ਦੇ ਆਪਾਂ ਨੂੰ ਕੋਈ ਛੋਟਾ ਮੋਟਾ ਫੰਕਸ਼ਨ ਆ ਜਾਂਦੇ ਨੇਗੇ, ਹਨਾ, ਕਿਸੇ ਦੇ ਸਾਗਨ ਦਾ ਫੰਕਸ਼ਨ ਆ ਗਿਆ, ਤਾਂ ਐਦਾਂ ਦੇ ਫੰਕਸ਼ਨਾਂ ਦੇ ਉੱਤੇ ਆਪਾਂ ਇਹ ਸੂਟ ਐਦਾਂ ਹਲਕੇ ਫੁਲਕੇ ਵਰਕ ਨਾਲ ਰੈਡੀ ਕਰਵਾ ਕੇ ਤਾਂ ਤੁਸੀਂ ਵੇਅਰ ਕਰ ਸਕਦੇ ਹੋ ਤੁਸੀਂ ਇਹਨਾਂ ਨੂੰ ਗਰਮੀ ਦੇ ਵਿੱਚ, ਠੀਕ ਹੈ ਜੀ। ਕਿਉਂਕਿ ਕਾਟਨ ਦਾ ਪਾ ਕੇ ਵੀ ਨਹੀਂ ਜਾ ਸਕਦੇ, ਬਿਲਕੁਲ pure ਕਾਟਨ। ਤੇ ਇਹ ਵਾਲੇ ਸੂਟ ਆਪਾਂ ਇਦਾਂ ਵੇਅਰ ਕਰ ਸਕਦੇ ਹਾਂ। Tista brand ਦੇ ਨੇ ਜੀ ਇਹ, ਬਿਲਕੁਲ pure ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ। ਸਟੱਫ ਵਾਈਜ਼ ਤਾਂ ਨਾ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਇਹ ਵਾਲਾ ਸੂਟ ਆਪਣਾ ਇੰਨਾ ਵਾਇਰਲ ਗਿਆ ਹੈਗਾ, ਘੱਟੋ ਘੱਟ ਆਪਾਂ 15 ਤੋਂ 20 ਸੂਟ ਇਹਦੇ ਨਾਲ ਦੇ ਰੈਡੀ ਕਰਵਾ ਚੁੱਕੇ ਹਾਂ। ਕਾਫੀ ਸੂਟ ਤਾਂ ਐਵੇਂ ਭੇਜ ਦਿੰਦੇ ਆ ਵੀ ਸੇਮ ਡਿਜ਼ਾਈਨ ਹੈਗਾ। ਦੁਪੱਟੇ ਵੀ ਇਹਨਾਂ ਦੇ ਨਾਲ ਰੈਡੀ ਹੋਣੇ ਨੇਗੇ, ਬਟ ਹਜੇ ਦੁਪੱਟੇ ਆਪਣੇ ਰਹਿੰਦੇ ਨੇਗੇ। ਇਹ ਵਾਲੇ ਬਹੁਤ ਸੋਹਣੇ ਸੂਟ ਨੇ ਜੀ, ਠੀਕ ਹੈ, tebby ਦੇ। ਇਹ ਕਲਰ ਸੇਮ ਆਪਣੇ ਕੋਲੇ ਅਵੇਲੇਬਲ ਹੋ ਚੁੱਕਿਆ ਹੈਗਾ, ਕਿਉਂਕਿ ਮੈਨੂੰ ਮੈਸੇਜ ਆ ਰਹੇ ਸੀ। ਪਹਿਲਾਂ ਆਪਣੇ ਕੋਲੇ ਸੋਲਡ ਆਊਟ ਸੀਗੇ, ਇਹ ਤਿੰਨ ਵਾਰ ਲਿਆ ਕੇ ਆਪਾਂ ਸੋਲਡ ਕਰ ਚੁੱਕੇ ਸੀਗੇ, ਮਤਲਬ ਹੁਣ ਆਪਾਂ ਰਿਪੀਟ ਕਰ ਚੁੱਕੇ ਆਂਗੇ। ਇਹ ਸੂਟ ਤੁਹਾਨੂੰ ਮਿਲ ਜਾਊਗਾ, ਠੀਕ ਹੈ। ਤੇ ਬਾਕੀ ਮੈਂ ਦੱਸਦੀ ਹਾਂ ਤੁਹਾਨੂੰ ਵਰਕ ਦਾ ਪ੍ਰਾਈਸ ਇਹਦੇ। ਜਿਹੜਾ ਇਹ ਸੂਟ ਹੈ 2600 ਰੁਪਏ ਦਾ, ਬਿਨਾਂ ਵਰਕ ਤੋਂ 5 ਮੀਟਰ ਸੂਟ ਹੈਗਾ ਜੀ 2600 ਰੁਪਏ ਦਾ। ਜੇ ਤੁਸੀਂ ਓਨਲੀ ਇਹਦੇ ਘੇਰਾ ਬਾਜੂ ਵਰਕ, ਸ਼ਰਟ ਦੇ ਉੱਤੇ ਵਰਕ ਹੀ ਕਰਵਾਉਣਾ ਚਾਹੁੰਦੇ ਹੋਗੇ ਤੇ ਸੂਟ ਤੇ ਵਰਕ ਕਰਵਾਉਣਾ ਚਾਹੁੰਦੇ ਹੋਗੇ, ਤਾਂ ਇਹਦੇ ਵਿੱਚ ਆਪਾਂ ਨੂੰ ਇਹ 1400 ਰੁਪਏ ਦਾ ਇਹਦਾ ਵਰਕ ਪੈ ਜਾਂਦਾ, ਠੀਕ ਹੈ ਜੀ। ਜੇ ਦੁਪੱਟੇ ਤੇ ਕਰਵਾਉਣਾ ਚਾਹੁੰਦੇ ਹੋ, ਸਾਰਾ ਵਿਦ ਦੁਪੱਟਾ ਸੁਪਰ ਨੈਟ ਦਾ, ਜਿਵੇਂ ਆਪਾਂ ਲਾਇਆ ਹੋਇਆ ਸੀਗਾ ਵੀਡੀਓ 'ਚ ਤੁਸੀਂ ਨੇ ਦੇਖਿਆ ਹੈਗਾ, pure ਸੁਪਰ ਨੈਟ ਦਾ ਦੁਪੱਟਾ ਹੋਊਗਾ ਤੇ ਉਹਦੇ ਤੇ ਵੀ ਐਮਬੋਡਰੀ ਬਹੁਤ ਪੱਲਿਆਂ ਦੇ ਉੱਤੇ ਕਾਫੀ ਹੈਵੀ ਹੈ ਤੇ ਬਾਕੀ ਸਾਰੇ 'ਚ ਕੱਟ ਵਰਕ, ਤਾਂ 6000 'ਚ ਸੂਟ ਰੈਡੀ ਹੁੰਦਾ ਜੀ ਇਹ, ਠੀਕ ਹੈ ਜੀ। ਇਹ ਮੈਂ ਤੁਹਾਨੂੰ ਪ੍ਰਾਈਸ ਤਾਂ ਦੱਸਤਾ, ਕੱਲਾ ਸੂਟ ਇਹ 2600 ਰੁਪਏ ਦਾ ਹੈਗਾ ਜੀ, ਠੀਕ ਹੈ, 5 ਮੀਟਰ ਬਿਨਾਂ ਵਰਕ ਤੋਂ, ਬਿਨਾਂ ਵਰਕ ਤੋਂ ਇਹਦਾ ਦੱਸਿਆ ਜੀ ਮੈਂ। ਤੇ ਨੈਕਸਟ ਇਹ ਵੀ ਆਪਣੇ tebby ਦਾ ਸੂਟ ਰੈਡੀ ਹੋਇਆ, ਭੈਣ ਦਾ ਬਹੁਤ ਸੋਹਣਾ ਸੂਟ ਰੈਡੀ ਹੋਇਆ, ਆਪਣੇ ਡਿਜ਼ਾਈਨ ਚੇਂਜ ਕਰਵਾਤਾ, ਬਹੁਤ ਸੋਹਣਾ ਹੈਗਾ। ਇਹਨੂੰ ਨਾ ਆਪਾਂ ਨੇ ਐਦਾਂ ਵਰਕ ਕਰਵਾਤਾ, ਬਹੁਤ ਸੋਹਣਾ ਹੈਗਾ। ਇਹ ਵੀ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ। ਹਜੇ ਇਹਦਾ ਦੁਪੱਟਾ ਜਦੋਂ ਰੈਡੀ ਕਰਵਾਤਾ, ਟਾਈ ਡਾਈ ਕਰਵਾਵਾਂਗੇ ਦੁਪੱਟਾ, ਫਿਰ ਦੇਖਿਓ ਬਹੁਤ ਜ਼ਿਆਦਾ ਗ੍ਰੇਸ ਪਊਗੀ ਸੂਟ ਦੇ ਸਟਿਚ ਹੋ ਕੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਜ਼ਰੂਰੀ ਨਹੀਂ ਵੀ ਆਪਾਂ ਸੇਮ ਹੀ ਕੱਪੜੇ ਦੇ ਉੱਤੇ ਸੇਮ ਹੀ ਕਲਰ ਤੇ ਕਰਵਾਈਏ, ਹਰੇਕ ਕਲਰ ਤੇ ਆਪਣੀ ਆਪਣੀ ਗ੍ਰੇਸ ਹੁੰਦੀ ਹੈ ਜੀ। ਬਹੁਤ ਸੋਹਣਾ ਲੱਗ ਰਿਹਾ। ਹੁਣ ਮੈਂ ਦਿਖਾਨੀ ਹਾਂ ਤੁਹਾਨੂੰ tebby ਦੇ ਸੂਟ। Tebby ਦੇ ਸੂਟ ਆਪਣੇ ਕੋਲੇ ਜਿਹੜੇ ਆ ਚੁੱਕੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹ ਵਾਲਾ ਕਲਰ ਆਪਾਂ ਰਿਪੀਟ ਕਰ ਚੁੱਕੇ ਹਾਂ ਜੀ। ਦੇਖੋ ਬਿਲਕੁਲ ਲਾਈਟ weight ਹੈ, ਤੁਸੀਂ ਸਟੱਫ ਦੀ ਫੋਇਲਿੰਗ ਤੋਂ ਹੀ ਚੈੱਕ ਕਰ ਸਕਦੇ ਹੋ ਕਿ ਸਟੱਫ ਕੀ ਚੀਜ਼ ਹੈਗੀ, ਠੀਕ ਹੈ। ਯੈਲੋ ਦੇ ਵਿੱਚ ਫਰੋਜ਼ੀ ਕਲਰ ਹੈਗਾ, ਗ੍ਰੀਨ ਫਰੋਜ਼ੀ ਜਿਹਾ ਕਲਰ ਹੈਗਾ, ਬਹੁਤ ਸੋਹਣਾ। ਇਹ ਵਾਲਾ ਸੂਟ ਵੀ ਆਪਾਂ ਅਵੇਲੇਬਲ ਕਰ ਚੁੱਕੇ ਆਂਗੇ। ਤੇ ਨੈਕਸਟ ਜਿਹੜਾ ਮੈਂ ਤੁਹਾਨੂੰ ਮਜੈਂਟਾ ਵਾਲਾ ਦਿਖਾਇਆ, ਇਹ ਵੀ ਮੈਨੂੰ ਬਹੁਤ ਜ਼ਿਆਦਾ ਕੁਆਰੀ ਸੀਗੀਆਂ ਇਹ ਵਾਲੇ ਸਟੱਫ ਨੂੰ ਲੈ ਕੇ। ਬਾਕੀ ਇਹਨਾਂ ਦੇ ਨਾਲ ਨਾ ਤੁਹਾਨੂੰ ਆਪਸ਼ਨ ਹੈਗੇ ਨੇ। ਆਲ ਓਵਰ ਸੂਟ ਮੈਂ ਤੁਹਾਨੂੰ ਦੱਸ ਚੁੱਕੀ ਹਾਂ 2500 ਦਾ ਹੈਗਾ। ਜੇ ਤੁਸੀਂ ਇਹਨਾਂ ਨਾਲ ਮੈਚਿੰਗ ਕਰਵਾਓਗੇ 2100 ਰੁਪਏ ਦਾ। ਇਹਦੇ ਨਾਲ ਔਰੇਂਜ ਕਲਰ ਦੀ ਬਾਟਮ ਲਗਾ ਕੇ ਦੇਵਾਂਗੇ, ਇਹਦੇ ਨਾਲ ਇਹ ਸੀ ਗ੍ਰੀਨ ਫਰੋਜੀ ਸ਼ੇਡ ਹੈਗਾ। ਆਪਣੇ ਕੋਲੇ ਕਰੇਪ ਦੀਆਂ ਬਾਟਮਾਂ ਅਵੇਲੇਬਲ ਹੈਗੀਆਂ ਨੇ, ਠੀਕ ਹੈ ਜੀ, ਤੁਸੀਂ ਸਾਡੇ ਤੋਂ ਲੈ ਸਕਦੇ ਹੋਗੇ। ਤੇ ਇਹ ਦੋ ਕਲਰ ਹੋ ਗਏ ਜੀ। ਤੇ ਨੈਕਸਟ ਕਲਰ ਮੈਂ ਤੁਹਾਨੂੰ ਇਹਦੇ ਵਿੱਚ ਦਿਖਾਨੀ ਹੈਗੀ, ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਕਲਰ ਹੈਗਾ ਇਹ ਵਾਲਾ, ਇਹ ਵੀ ਬਹੁਤ ਸੋਹਣਾ ਕਲਰ ਹੈ। ਇਹ ਕਲਰ ਕੱਲ੍ਹ ਕਾਫੀ ਸੇਲ ਕੀਤੇ ਹੈਗੇ ਆਪਾਂ ਨੇ, ਬਹੁਤ ਜ਼ਿਆਦਾ। ਆਪਾਂ ਥਾਨਾਂ ਦੇ ਥਾਨ ਲੈ ਕੇ ਆਏ ਸੀਗੇ, ਕਾਫੀ ਸੂਟ ਇਹ ਆਪਾਂ ਨੇ ਦਿੱਤੇ ਆ ਭੈਣਾਂ ਨੂੰ ਬਹੁਤ ਜ਼ਿਆਦਾ। ਇਹ ਵਾਲਾ ਸਟੱਫ ਭੈਣਾਂ ਦੇ ਇੰਨਾ ਜ਼ਿਆਦਾ ਪਸੰਦ ਆ ਰਿਹਾ, ਜਿੰਨਾ ਵੀ ਕਹਿ ਦੋ, ਇੱਕ ਕਰੇਪ ਹੋਇਆ, ਇੱਕ ਇਹ ਵਾਲਾ ਹੋਇਆ, ਠੀਕ ਹੈ। ਇਹਦੇ ਵਿੱਚ ਵੀ ਕੱਲ੍ਹ ਕਰੇਪ ਦੇ ਵਿੱਚ ਆਪਾਂ ਨੇ ਇਹ ਵਾਲਾ ਡਿਜ਼ਾਈਨ ਕਾਫੀ ਦਿੱਤਾ ਭੈਣਾਂ ਨੂੰ, ਇਹੀ ਵਾਲਾ ਸੇਮ ਕਲਰ, ਬਟ ਇਹਦੇ ਵਿੱਚ ਵੀ ਇਹ ਕਲਰ ਆ ਚੁੱਕੇ ਜੀ।
ਫਰੋਜ਼ੀ ਦਾ ਤੇ ਬਲੂ ਦਾ ਕੰਬੀਨੇਸ਼ਨ ਕਰੇਪ 'ਚ ਵੀ ਹੈਗਾ ਆਪਣੇ ਕੋਲੇ ਭੈਣੋ ਇਹ, ਇਹਦੇ ਵਿੱਚ ਵੀ ਹੈਗਾ, tebby ਦੇ ਵਿੱਚ ਵੀ ਹੈਗਾ। ਇੰਨਾ ਕੁ ਲਾਈਟ weight ਤੇ ਬਹੁਤ ਹੀ ਜ਼ਿਆਦਾ ਸੁਪੀਰੀਅਰ ਜਿਹਾ ਫੈਬਰਿਕ ਹੈਗਾ ਜੀ, ਰਾਇਲ ਜਿਹੀ ਲੁੱਕ ਪ੍ਰੋਵਾਈਡ ਕਰੂਗਾ ਤੁਹਾਨੂੰ ਇਹ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਤੁਸੀਂ ਨਾ ਹੈਂਡ ਵਰਕ ਦੇ ਸੂਟਾਂ ਨੂੰ ਭੁੱਲ ਜਾਓਗੇ ਜੇ ਐਦਾਂ ਦੇ ਸੂਟ ਹਲਕਾ ਫੁਲਕੀ ਐਮਬੋਡਰੀ ਕਰਵਾ ਕੇ ਰੈਡੀ ਕਰਵਾਓਗੇ ਸਾਡੇ ਕੋਲ। ਤੁਸੀਂ ਹੈਂਡ ਵਰਕ ਦੇ ਸੂਟਾਂ ਨੂੰ ਭੁੱਲ ਜਾਣਾ ਹੈਗਾ। ਗਰਮੀ 'ਚ ਤਾਂ ਵੈਸੇ ਵੀ ਜਿਹੜੇ ਆਪਾਂ ਨੂੰ ਫੰਕਸ਼ਨ ਆਉਂਦੇ ਨੇ, ਆਪਾਂ ਹੈਂਡ ਵਰਕ ਦਾ ਸੂਟ ਵੀਅਰ ਹੀ ਨਹੀਂ ਕਰ ਸਕਦੇ ਹੈਗੇ, ਤੇ ਕਿੰਨਾ ਵੀ ਲਾਈਟ weight stuff ਕਿਉਂ ਨਾ ਹੋਵੇ, ਬਟ ਇਹ ਵਾਲਾ ਸਟੱਫ ਆਪਾਂ ਆਰਾਮ ਨਾਲ ਵੀਅਰ ਕਰ ਸਕਦੇ ਹਾਂ, ਤੁਹਾਨੂੰ ਪਾਏ ਦਾ ਵੀ ਪਤਾ ਨਹੀਂ ਚੱਲੂਗਾ, ਇੰਨਾ ਸੋਹਣਾ ਸਟੱਫ ਹੈ। ਇਹ ਵਾਲਾ ਕਲਰ ਵੀ ਆਪਾਂ ਨੇ ਰੈਡੀ ਕਰਵਾਏ ਨੇ, ਇਹ ਵੀ ਮੈਂ ਜਲਦੀ ਤੁਹਾਨੂੰ ਸਟਿਚਿੰਗ ਵਾਲੇ ਸੂਟ ਦਿਖਾ ਦਾਂਗੀ। ਇਹਦੇ ਨਾਲ ਨਾ ਆਪਾਂ ਨੇ ਆਫ ਵਾਈਟ ਬਾਟਮ ਲਾ ਕੇ ਆਲ ਓਵਰ ਲੈਣਾ, ਉਹ ਤੁਹਾਡੀ ਚੋਇਸ ਹੋਊਗੀ। ਬਟ ਪਹਿਲਾਂ ਆਪਾਂ ਨਾ ਇਹ ਤਿੰਨ ਸੂਟ ਦੇ ਉੱਤੇ ਬਾਟਮਾਂ ਤੇ ਵਰਕ ਕਰਵਾਇਆ ਹੈਗਾ। ਆਫ ਵਾਈਟ ਬਾਟਮ ਲਗਾ ਕੇ ਉਹਦੇ ਉੱਤੇ ਬਹੁਤ ਸੋਹਣਾ ਸਿੰਗਲ ਟਾਂਕੇ ਦੀ ਐਮਬੋਡਰੀ ਕਰਵਾਈ ਹੋਈ। ਜਲਦੀ ਮੈਂ ਤੁਹਾਨੂੰ ਇਹਦੀ ਵੀਡੀਓ ਅਪਲੋਡ ਕਰ ਦਾਂਗੀ। ਤੁਸੀਂ ਨਾ Gurmehar boutique ਜਾਖਲ ਦੇ ਨਾਮ ਤੇ ਇੰਸਟਾਗ੍ਰਾਮ ਆਈਡੀ ਹੈ, ਉੱਥੇ ਜਾ ਕੇ ਜ਼ਰੂਰ ਫੋਲੋ ਕਰ ਲਓ, ਕਿਉਂਕਿ ਉੱਥੇ ਅਸੀਂ ਵੀਡੀਓ ਹਰ ਇੱਕ ਸੂਟ ਦੀ ਪਾਉਂਦੇ ਹਾਂ, ਸਟਿਚਿੰਗ ਵਾਲੇ ਦੀ ਪਾ ਦਿੰਦੇ ਹਾਂ, ਵਰਕ ਵਾਲੇ ਦੀ ਵੀ ਕਈ ਵਾਰ YouTube ਤੇ ਨਹੀਂ ਪੈਂਦੀ ਹੈਗੀ। ਠੀਕ ਹੈ ਜੀ, ਇਹ ਵਾਲਾ ਸੂਟ ਵੀ ਆਪਣੇ ਕੋਲੇ ਅਵੇਲੇਬਲ ਹੈਗਾ, ਬਹੁਤ ਸੋਹਣਾ ਪ੍ਰਿੰਟ ਹੈ। ਪ੍ਰਿੰਟ ਦੇਖੋ ਐਵੇਂ ਆਊਗਾ, ਮਤਲਬ ਇਹਦਾ ਪ੍ਰਿੰਟ ਉੱਤੇ ਨੂੰ ਫਲਾਰ ਆਉਣਗੇ, ਬਹੁਤ ਸੋਹਣਾ ਪ੍ਰਿੰਟ ਹੈਗਾ ਜੀ, ਬਹੁਤ ਪਿਆਰਾ ਸਟੱਫ ਹੈ ਜੀ। ਸਟੱਫ ਵਾਈਜ਼ ਤਾਂ ਨਾ ਤੁਸੀਂ ਜਮਾ ਸ਼ਿਓਰਟੀ ਹੈ ਸਾਡੀ ਵੀ ਇੰਨਾ ਕੁ ਵਧੀਆ ਸਟੱਫ ਹੈ। ਇਹ ਵਾਲੇ ਫਰੋਜੀ ਸ਼ੇਡ ਦੀ ਇੰਨੀ ਕੁਐਰੀ ਸੀ, ਇੰਨੀ ਕੁਐਰੀ ਸੀਗੀ, ਹਜ਼ਾਰਾਂ ਦੇ ਅਕੋਰਡਿੰਗ ਆਪਾਂ ਨੂੰ ਮੈਸੇਜ ਆਏ ਹੋਏ ਸੀਗੇ। ਇਹ ਵਾਲਾ ਵੀ ਆਪਣੇ ਕੋਲੇ ਅਵੇਲੇਬਲ ਹੋ ਚੁੱਕਿਆ ਜੀ। ਬਹੁਤ ਸੋਹਣਾ ਕਲਰ ਹੈਗਾ, ਬਹੁਤ ਸੋਹਣਾ ਪ੍ਰਿੰਟ ਹੈਗਾ, ਪਾਕਿਸਤਾਨੀ ਪ੍ਰਿੰਟ ਹੈਗਾ। ਇਹਨੂੰ ਮੈਚਿੰਗ ਲਓ, ਆਲ ਓਵਰ ਲਓ, ਤੁਹਾਡੀ ਆਪਣੀ ਚੁਆਇਸ ਹੋਊਗੀ ਜੀ। ਵਰਕ ਕਰਵਾਉਣਾ, ਵਿਦਆਊਟ ਵਰਕ ਤੋਂ ਲੈਣਾ ਹੈਗਾ, ਉਹ ਤੁਹਾਡੀ ਆਪਣੀ ਚੁਆਇਸ ਹੋਊਗੀ। ਤੇ ਉਸ ਤੋਂ ਬਾਅਦ ਕੁਛ ਕੁ ਅਸੀਂ ਇਹਨਾਂ ਤੋਂ ਉਤਾਰ ਚੁੱਕੇ ਸੀਗੇ, ਇਹਨਾਂ ਦੇ ਵਿੱਚ ਵੀ ਸੂਟ ਆਪਣੇ ਕੋਲੇ ਹੈਗੇ ਨੇ। ਸਾਰੇ ਪ੍ਰਿੰਟ ਨਵੇਂ ਤੋਂ ਨਵੇਂ ਲੈ ਕੇ ਆਏ ਆਪਾਂ। ਇਹ ਜਿਹੜੇ ਨਵੇਂ ਪ੍ਰਿੰਟ ਨੇ ਉਹ ਮੈਂ ਪਹਿਲਾਂ ਵੀ ਸ਼ੋਅ ਕਰ ਚੁੱਕੀ ਹਾਂ ਉਹ ਪ੍ਰਿੰਟ, ਤੇ ਇਹ ਵਾਲੇ ਪ੍ਰਿੰਟ ਜਿਹੜੇ ਨਵੇਂ ਦੇਖੋ ਕਿੰਨਾ ਸੋਹਣਾ ਮਸਟਰਡ ਸ਼ੇਡ ਹੈ, ਕਿੰਨਾ ਸੋਹਣੇ ਬੰਚਸ ਬਣੇ ਹੋਏ ਨੇ, ਟਰੀ ਜਿਹਾ ਬਣਿਆ ਹੋਇਆ ਹੈ। ਬਹੁਤ ਸੋਹਣਾ, ਬਹੁਤ ਸੋਹਣਾ ਕਲਰ ਹੈਗਾ, ਲਾਈਟ weight ਹੈ ਜਮਾ। ਮੈਂ ਤੁਹਾਨੂੰ ਪਹਿਲੇ ਜਿਵੇਂ 5 ਮੀਟਰ ਸਟੱਫ ਹੈ, ਮੁੱਠੀ 'ਚ ਬੰਦ ਹੁੰਦਾ ਜੀ, ਇਹ ਰਿੰਗ ਕ੍ਰਾਸ ਹੈਗਾ, ਇੰਨਾ ਕੁ ਸੋਹਣਾ ਸਟੱਫ ਹੈਗਾ ਇਹ pure ਦਾ। ਠੀਕ ਹੈ ਜੀ, tista brand ਦਾ ਰਹੂਗਾ। ਭੈਣਾਂ ਕਹਿੰਦੀਆਂ ਨੇ ਜੀ ਕੋਸਟਲੀ, ਕੋਸਟਲੀ ਨਹੀਂ ਜੀ, ਪੈਸਾ ਵੀ ਉਸੇ ਚੀਜ਼ ਤੇ ਲੱਗਦਾ ਜਿਹੜੀ ਵਧੀਆ ਹੁੰਦੀ ਹੈ। ਹੁਣ ਆਪਾਂ 500-700 ਵਾਲੇ ਸੂਟ ਨੂੰ 2400 2600 ਦਾ ਨਹੀਂ ਕਹਿ ਸਕਦੇ ਹੈਗੇ, ਕਿਉਂਕਿ ਇਹ ਚੀਜ਼ ਹੀ ਐਦਾਂ ਦੀ ਹੈਗੀ, ਬਹੁਤ ਜ਼ਿਆਦਾ ਸੋਹਣੀ ਹੈਗੀ। 3-3000, 35-3500 ਦੇ ਸੂਟ ਮਿਲ ਰਹੇ ਨੇ ਜੀ ਇਹ ਵਿਦਆਊਟ ਦੁਪੱਟਾ ਤੋਂ, ਬਿਨਾਂ ਦੁਪੱਟੇ ਤੋਂ ਸੂਟ ਨੇ ਜੀ ਇਹ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਪਾਕਿਸਤਾਨੀ ਪ੍ਰਿੰਟ ਸੀ ਆਪਣੇ ਕੋਲ ਫਰੋਜ਼ੀ ਕਲਰ ਵੀ ਆਇਆ ਸੀ, ਯੈਲੋ ਵੀ ਆਇਆ ਸੀ, ਬਟ ਰੈੱਡ ਪਹਿਲੀ ਵਾਰ ਆਇਆ। ਰੈੱਡ ਕਲਰ ਵੀ ਆ ਗਿਆ ਇਹਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਰੈੱਡ ਕਲਰ ਹੈ, ਕੋਈ ਭੜਕੀਲਾ ਜਿਹਾ ਰੈੱਡ ਕਲਰ ਨਹੀਂ ਹੈਗਾ, ਬਹੁਤ ਸੋਹਣਾ ਰੈੱਡ ਕਲਰ ਹੈਗਾ। ਜੇ ਤੁਸੀਂ ਲੈਣਾ, ਜੇ ਤੁਸੀਂ ਆਫ ਵਾਈਟ ਬਾਟਮ ਨਾਲ ਲਗਾਉਣਾ, ਆਫ ਵਾਈਟ ਨਾਲ ਵੀ ਇਹ ਬਹੁਤ ਸੋਹਣਾ ਲੱਗੂਗਾ, ਬੇਸ ਕਲਰ ਨਾਲ ਲਗਾਉਣਾ ਤਾਂ ਵੀ। ਬਟ ਜਿਵੇਂ ਗਰਮੀ ਦੇ ਅਕੋਰਡਿੰਗ ਹੀ ਆਪਾਂ ਬਣਾਉਣੇ ਨੇ, ਜਾਂ ਤਾਂ ਆਲ ਓਵਰ ਬਣਾ ਲਓ ਜਾਂ ਫਿਰ ਤੁਸੀਂ ਸਕਿਨ ਕਲਰ ਜਾਂ ਆਫ ਵਾਈਟ ਕਲਰ ਲਗਵਾ ਲਓ, ਬਹੁਤ ਸੋਹਣੀ ਚੀਜ਼ ਹੈ।
ਨੈਕਸਟ ਪ੍ਰਿੰਟ ਆਪਣਾ ਇਹ ਆ ਗਿਆ ਜੀ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ, ਬਹੁਤ ਸੋਹਣਾ। ਇਹਦਾ ਵੀ ਵਰਕ ਹੋਣਾ ਗਿਆ ਕਸਟਮਰ ਦਾ ਸੂਟ, ਇੱਕ ਦੋ ਦਿਨਾਂ 'ਚ ਹੀ ਦਿਖਾ ਦਾਂਗੇ ਤੁਹਾਨੂੰ। ਇਹ ਸੂਟ ਤੇ ਵੀ ਵਰਕ ਹੋਣਾ ਗਿਆ ਹੈਗਾ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ, ਟੂ ਸ਼ੇਡ ਨੇਗੇ, ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ, ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਸੋਹਣੀ ਚੀਜ਼ਾਂ ਨੇਗੀਆਂ ਇਹ। ਹਰ ਕਿਸੇ ਦੇ ਪਾਈਆਂ ਨਹੀਂ ਮਿਲਣਗੀਆਂ ਜੀ ਤੁਹਾਨੂੰ, ਐਦਾਂ ਦੀਆਂ ਚੀਜ਼ਾਂ ਹੈਗੀਆਂ ਨੇਗੀਆਂ ਤੇ ਲੋਕਲ ਜਿਹੀਆਂ ਨਹੀਂ ਹੈਗੀਆਂ, ਮਤਲਬ ਕਹਿਣ ਦਾ ਇਹ ਹੈ ਵੀ ਲੋਕਲ ਜਿਹਾ ਨਹੀਂ ਹੈਗਾ ਇਹ, ਤੁਹਾਨੂੰ ਰੇਅਰ ਜਿਹਾ ਹੀ ਮਿਲੂਗਾ ਹੈ ਨਾ, ਪਾਇਆ ਹੋਇਆ ਕਿਸੇ ਕਿਸੇ ਦੇ ਮਿਲੂਗਾ ਇਹ, ਐਦਾਂ ਦੀਆਂ ਚੀਜ਼ਾਂ ਨੇ। ਦੇਖੋ ਕਿੰਨਾ ਸੋਹਣਾ ਆਏਗਾ, ਲਾਈਟ ਜਾਂ ਲਾਜਵਰੀ ਜਿਹਾ ਸ਼ੇਡ ਕਹਿ ਸਕਦੇ ਹਾਂ ਆਪਾਂ ਇਹਨੂੰ, ਨਾ ਤਾਂ ਇਹ ਗ੍ਰੇ ਨਾ ਬਲੂ ਹੈਗਾ, ਜਿਵੇਂ ਲਾਜਵਰ ਦੇ ਕੇ ਨਾ ਕੱਪੜਾ ਹੋ ਜਾਂਦਾ ਉਹ ਚੀਜ਼ ਹੈ, ਲਾਜਵਰੀ ਜਿਹਾ ਸ਼ੇਡ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਇਹਨਾਂ ਨੂੰ ਤੁਸੀਂ ਮੈਚਿੰਗ ਕਰਵਾਓ, ਆਲ ਓਵਰ ਲਓ, ਉਹ ਤੁਹਾਡੀ ਆਪਣੀ ਚੁਆਇਸ ਹੋਊਗੀ। ਉਸ ਤੋਂ ਬਾਅਦ ਆ ਗਿਆ ਜੀ ਵਾਈਟ ਦੇ ਵਿੱਚ, ਗਰਮੀਆਂ ਦੇ ਵਿੱਚ ਸਦਾਬਹਾਰ ਆਈਟਮ ਹੈਗੀ। ਇਹਦੇ 'ਤੇ ਤੁਸੀਂ ਬਲੂ ਕਲਰ ਦਾ ਵਰਕ ਕਰਵਾ ਲਓਗੇ ਜੀ, ਬਹੁਤ ਸੋਹਣਾ ਲੱਗੂਗਾ, ਵਾਈਟ ਐਂਡ ਬਲੂ ਦਾ ਬਹੁਤ ਸੋਹਣਾ ਹੈਗਾ, ਬਹੁਤ ਹੀ ਪਿਆਰਾ ਲੱਗੂਗਾ ਬਲੂ ਕਲਰ ਦਾ ਇਹਦੇ ਉੱਤੇ ਵਰਕ ਕਰਵਾਇਆ। ਬੇਸ਼ੱਕ ਬਲੂ ਕਲਰ ਦੀ ਬਾਟਮ ਲਗਾ ਲਿਓ ਜੇ ਸਾਰਾ ਵਾਈਟ ਨਹੀਂ ਪਾਉਣਾ ਚਾਹੁੰਦੇ, ਵਾਈਟ ਲਗਵਾਉਣੀ ਹੈ ਤਾਂ ਵਾਈਟ ਦੇ ਉੱਤੇ ਵੀ ਬਹੁਤ ਸੋਹਣਾ ਵਰਕ ਹੋ ਜਾਊਗਾ। ਉਸ ਤੋਂ ਬਾਅਦ ਆ ਗਿਆ ਜੀ ਬਲੈਕ ਕਲਰ ਦਾ, ਇਹਦੀ ਵੀ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਜ਼ਬਰਦਸਤ ਹੈਗੀ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ ਇਹਦੀ, ਹੈ ਉੱਤੇ ਨੂੰ ਜਾਣਗੇ ਇਹਦੇ ਸਾਰੇ ਦਾ ਮੂੰਹ ਉੱਤੇ ਨੂੰ ਜਾਊਗਾ, ਇਹ ਬਹੁਤ ਸੋਹਣਾ ਪ੍ਰਿੰਟ ਹੈਗਾ, ਐਵੇਂ ਬਣੂਗਾ ਇਹ, ਕਿੰਨਾ ਸੋਹਣਾ ਪ੍ਰਿੰਟ ਹੈਗਾ ਇਹਦਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਗ੍ਰੇਸਫੁਲ ਜਿਹੇ ਸੂਟ ਬਣਨਗੇ। ਬੇਸ਼ੱਕ ਐਮਬੋਡਰੀ ਜ਼ਰੂਰੀ ਨਹੀਂ ਹੈਗਾ ਐਮਬੋਡਰੀ ਕਰਵਾਓ, ਮੈਨੂੰ ਐਦਾਂ ਲੱਗਦਾ ਇਹਨਾਂ ਤੇ ਸਿੰਪਲ ਜਿਹੀ ਲੇਸ ਲਗਾ ਕੇ ਵੀ ਤੁਸੀਂ ਬਹੁਤ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋਗੇ। ਜਿਹੜਾ ਮੈਂ ਤੁਹਾਨੂੰ ਵਾਈਟ ਤੇ ਬਲੂ ਵਾਲਾ ਦਿਖਾਇਆ ਸੀ, ਉਹਦੇ ਵਿੱਚ ਰੈੱਡ ਤੇ ਰੈੱਡ ਮਜੈਂਟਾ ਜਿਹਾ ਸ਼ੇਡ ਹੈਗਾ ਜਿਹੜਾ ਇਹਦੇ ਵਿੱਚ ਹੈਗਾ ਬਹੁਤ ਸੋਹਣਾ, ਤੇ ਉਹਦੇ ਵਿੱਚ ਇਹ ਵੀ ਆ ਗਿਆ, ਬਹੁਤ ਸੋਹਣਾ ਲੱਗੂਗਾ ਇਹ ਵੀ ਸੂਟ, ਬਹੁਤ ਸੋਹਣਾ ਇਸ, ਕਿਉਂਕਿ ਇਹ ਗਰਮੀਆਂ ਦੇ ਅਕੋਰਡਿੰਗ ਹੀ ਕਲਰ ਜੇ ਨੇ ਇਹਨਾਂ ਦੇ, ਬਹੁਤ ਹੀ ਸੋਹਣੇ ਸੂਟ ਨੇਗੇ ਤੇ ਪਾਏ ਹੋਏ ਵੀ ਬਹੁਤ ਸੋਹਣੇ ਲੱਗਣਗੇ ਇਹ ਸੂਟ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਮਸਟਰਡ ਦੇ ਵਿੱਚ ਇੱਕ ਹੋਰ ਸ਼ੇਡ ਆ ਗਿਆ, ਬਹੁਤ ਸੋਹਣਾ ਹੈਗਾ ਇਹ ਵੀ। ਸਾਰੇ ਕਲਰ ਤਾਂ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ ਜੀ, ਜਿਹੜਾ ਤੁਹਾਨੂੰ ਪਸੰਦ ਹੈ, ਕਿਉਂ ਆਪਣੀ ਆਪਣੀ ਪਸੰਦ ਹੁੰਦੀ ਹੈ, ਕਿਸੇ ਭੈਣ ਨੂੰ ਕੋਈ ਕਲਰ ਪਸੰਦ ਹੈ, ਕਿਸੇ ਭੈਣ ਨੂੰ ਕੋਈ ਕਲਰ ਪਸੰਦ ਹੈ। ਇੱਕ ਦੇਖੋ ਇਹ ਜਮੈਂਟਰੀ ਬਾਕਸ ਪ੍ਰਿੰਟ ਦੇ ਵਿੱਚ ਆ ਗਿਆ, tebby ਦੇ ਵਿੱਚ, ਇਹ ਵੀ ਨਵਾਂ ਪ੍ਰਿੰਟ ਹੈ, ਬਿਲਕੁਲ ਨਿਊ ਲੁੱਕ ਹੈ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ, ਬਹੁਤ ਹੀ ਸੋਹਣਾ ਪ੍ਰਿੰਟ ਹੈਗਾ। ਇਹਨਾਂ ਨੂੰ ਬਹੁਤ ਸਾਰੀਆਂ ਭੈਣਾਂ ਕਾਫਤਾਨ ਲਈ ਲੈ ਰਹੀਆਂ ਨੇ, ਕਾਫਤਾਨ ਬਣਾ ਲਓ, ਕਾਫਤਾਨ ਬਣ ਜਾਣਗੇ, ਕੋਟ ਸੈੱਟ ਬਣ ਜਾਣਗੇ ਜੀ, ਸੂਟ ਬਣ ਜਾਣਗੇ, ਜਿੱਦਾਂ ਵੀ ਤੁਸੀਂ ਕੋਈ ਡਰੈਸ ਬਣਾਉਣੀ ਹੈ ਡਰੈਸ ਬਣੂਗੀ, ਹਰ ਇੱਕ ਚੀਜ਼ ਇਹਨਾਂ ਤੇ ਸ਼ੂਟ ਕਰੂਗੀ, ਕਿਉਂਕਿ ਸਟੱਫ ਹੀ ਐਦਾਂ ਦਾ ਲਚਕ ਵਾਲਾ ਸਟੱਫ ਹੋ ਗਿਆ। ਇਹ ਵਾਲਾ ਸਟੱਫ ਵੀ ਆਪਣੇ ਕੋਲੇ ਅਵੇਲੇਬਲ ਹੈਗਾ ਗਾ। ਇਹਦੇ ਵਿੱਚ ਤਾਂ ਪਹਿਲਾਂ ਵੀ ਲੈ ਕੇ ਆਏ ਸੀ ਆਪਾਂ, ਰਿਪੀਟ ਕਰ ਚੁੱਕੇ ਆ। ਇਹਦੇ 'ਚ ਇੰਬੋਡਰੀ ਹੋਣਾ ਵੀ ਗਿਆ ਹੋਇਆ ਗਾ ਆਪਣਾ, ਇੰਬੋਡਰੀ ਹੋ ਕੇ ਵੀ ਆਊਗਾ। ਤੇ ਫਰੋਜ਼ੀ ਵਾਲੇ ਦੇ ਵਿੱਚ ਇੱਕ ਯੈਲੋ ਸ਼ਰਟ ਅਵੇਲੇਬਲ ਹੈਗੀ, ਇਹ ਇਕੱਲੀ ਸ਼ਰਟ ਹੈ ਜੀ ਆਪਣੇ ਕੋਲ, ਇਹ ਪੂਰਾ ਸੂਟ ਨਹੀਂ ਹੈਗਾ। ਯੈਲੋ ਕਲਰ ਦੇ ਵਿੱਚ ਇਹਦੀ ਸ਼ਰਟ, ਪਹਿਲਾਂ ਸੂਟ ਸੇਲ ਹੋ ਚੁੱਕੇ ਨੇ ਇਹਦੇ, ਇਹਦੀ ਇਕੱਲੀ ਸ਼ਰਟ ਹੈ ਆਪਣੇ ਕੋਲ ਯੈਲੋ ਵਾਲੇ ਦੀ।
ਮੈਚਿੰਗ ਕਰਵਾ ਸਕਦੇ ਹੋ ਤੁਸੀਂ, ਕੱਲੀ ਸ਼ਰਟ ਵੀ ਲੈ ਸਕਦੇ ਹੋ। ਮੈਚਿੰਗ ਕਰਵਾਉਣਾ ਤਾਂ ਮੈਚਿੰਗ ਕਰਵਾ ਲਿਓ। ਦੇਖੋ ਕਿੰਨਾ ਸੋਹਣਾ ਸਟੱਫ ਹੈ, ਵਾਕਈ ਸੱਚੀ ਜਮਾਂ ਇੰਨਾ ਕੁ ਸੋਹਣਾ ਹੈ, ਐਵੇਂ ਮੁੱਠੀ 'ਚ ਬੰਦ ਹੋ ਜਾਊਗਾ, ਇੰਨਾ ਸੋਹਣਾ ਸਟੱਫ ਹੈਗਾ ਇਹ। ਤੇ ਉਸ ਤੋਂ ਬਾਅਦ ਆ ਗਿਆ ਜੀ ਬਲੈਕ ਦੇ ਵਿੱਚ। ਬਲੈਕ ਵੀ ਬਹੁਤ ਸੋਹਣਾ ਹੈਗਾ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ ਬਲੈਕ ਦੇ ਵਿੱਚ। ਬਹੁਤ ਸੋਹਣੀਆਂ ਚੀਜ਼ਾਂ ਨੇ, ਗ੍ਰੇਸਫੁਲ ਚੀਜ਼ਾਂ ਹੈਗੀਆਂ ਨੇਗੀਆਂ। ਇਹ ਸੇਮ ਸੇਮ ਆ ਗਏ ਤਾਂ ਉਹਦੇ ਵਾਲਾ ਹੈ। ਇਹ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ, ਤੁਸੀਂ ਫਟਾਫਟ ਆਰਡਰ ਬੁੱਕ ਕਰ ਸਕਦੇ ਹੋਗੇ। 2600 ਰੁਪਏ ਇਹਨਾਂ ਦਾ ਜਿਹੜਾ ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ, 2600 ਰੁਪਏ, 5 ਮੀਟਰ ਦਾ, ਬਿਨਾਂ ਦੁਪੱਟੇ ਤੋਂ ਹੈਗਾ ਜੀ ਇਹ, 2600 ਰੁਪਏ ਦਾ। ਜੇ ਤੁਸੀਂ ਮੈਚਿੰਗ ਕਰਵਾਓਗੇ ਤਾਂ 2100 ਰੁਪਏ 'ਚ ਬਣ ਜੂਗਾ। ਵਧੀਆ ਵਾਲੀ ਬਾਟਮ ਲਾ ਕੇ ਦੇਵਾਂਗੇ, ਕੋਈ ਨੈਚੁਰਲ ਕਰੇਪ ਨਹੀਂ ਹੋਊਗੀ ਆਪਣੀ, ਫਿਰ 2100 ਰੁਪਏ ਦਾ ਬਣ ਜੂਗਾ ਜੀ ਇਹ। ਜੇ ਤੁਸੀਂ ਨਾ ਕੱਲੀ ਸ਼ਰਟ ਪੈਣਾ ਕਹਿੰਦੇ ਨੇ, ਕੱਲੀ ਸ਼ਰਟ ਲੈ ਸਕਦੇ ਹੋ, ਸਾਨੂੰ ਕੋਈ ਉਹ ਨਹੀਂ। ਜੇ ਤੁਸੀਂ ਕੱਲੀ ਸ਼ਰਟ ਲਓਗੇ ਤਾਂ ਸ਼ਿਪਿੰਗ ਲੱਗੂਗੀ। ਜੇ ਤੁਸੀਂ ਕੱਲੀ ਸ਼ਰਟ ਨਹੀਂ ਲੈਂਦੇ, ਪੂਰਾ ਸੂਟ ਲੈ ਰਹੇ ਹੋ, ਫਿਰ ਸ਼ਿਪਿੰਗ ਨਹੀਂ ਲੱਗੂਗੀ ਇਹਨਾਂ ਤੇ। ਫਿਰ ਅਸੀਂ ਸ਼ਿਪਿੰਗ ਕਿਸੇ ਤੋਂ ਨਹੀਂ ਲੈ ਰਹੇ ਹੈਗੇ। ਜੇ ਕੱਲੀ ਸ਼ਰਟ ਲੈ ਰਹੇ ਹੋ ਫਿਰ ਸ਼ਿਪਿੰਗ ਲਵਾਂਗੇ ਜੀ ਐਕਸਟਰਾ ਤੋਂ। ਪੂਰਾ ਸੂਟ ਲੈ ਰਹੇ ਹੋ ਫਿਰ ਸ਼ਿਪਿੰਗ ਫ੍ਰੀ ਹੈ ਇਹਨਾਂ ਦੀ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣੇ, ਜਮਾਂ ਹੀ ਤਿਤਲੀਆਂ ਦੇ ਖੰਭਾਂ ਵਰਗੇ ਸੂਟ ਨੇ, ਇੰਨੇ ਸੋਹਣੇ ਸੂਟ ਨੇਗੇ ਇਹ, ਬਹੁਤ ਪਿਆਰੇ ਜੇ। ਫਟਾਫਟ ਆਪਣਾ ਆਰਡਰ ਹੈ ਜਿਹੜਾ ਉਹ ਤੁਸੀਂ ਪਲੇਸ ਕਰਨਾ ਹੈਗਾ। ਆਪਣਾ ਨੰਬਰ ਸਕਰੀਨ ਦੇ ਉੱਤੇ ਗਿਵਨ ਹੁੰਦਾ ਹੈਗਾ, 9253115036। 2600 ਰੁਪਇਆ, ਬਿਨਾਂ ਦੁਪੱਟੇ ਤੋਂ ਸੂਟ ਰਹੂਗਾ ਜੀ। ਵਰਕ ਇੰਬੋਡਰੀ ਕਰਵਾਉਣੀ ਹੈ ਤਾਂ ਤੁਸੀਂ ਆਪਣਾ ਵੀ ਕੋਈ ਫੋਟੋ ਭੇਜ ਸਕਦੇ ਹੋ, ਜ਼ਰੂਰੀ ਨਹੀਂ ਤੁਸੀਂ ਆਪਣੀ ਫੋਟੋ ਭੇਜੋਗੇ ਤਾਂ ਅਸੀਂ ਜ਼ਰੂਰ ਕਸਟਮਾਈਜ਼ ਕਰਵਾ ਕੇ ਦੇਵਾਂਗੇ ਤੁਹਾਨੂੰ। ਸਟੀਚਿੰਗ ਵੀ ਆਪਾਂ ਪ੍ਰੋਵਾਈਡ ਕਰ ਦਿਆਂਗੇ ਤੇ ਵਰਕ ਵੀ, ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਤੇ ਤੁਸੀਂ ਜਿਵੇਂ ਵੀ ਕਹੋਗੇ ਅਸੀਂ ਉਵੇਂ ਭੇਜ ਦਾਂਗੇ ਤੁਹਾਨੂੰ, ਠੀਕ ਹੈ ਜੀ। ਸਟੀਚਿੰਗ ਕਰਵਾ ਕੇ ਕਹੋਗੇ ਸਟੀਚਿੰਗ ਕਰਵਾ ਕੇ, ਵਰਕ ਕਰਵਾ ਕੇ ਕਹੋਗੇ ਵਰਕ ਕਰਵਾ ਕੇ ਭੇਜ ਦਾਂਗੇ। ਤੇ ਜਿੱਦਾਂ ਵੀ ਤੁਹਾਡਾ ਦਿਲ ਕਰਦਾ ਹੈਗਾ ਆਪਾਂ ਉੱਦਾਂ ਹੀ ਤੁਹਾਨੂੰ ਸੂਟ ਨੇਗੇ ਜਿਹੜੇ ਉਹ ਭੇਜ ਦੇਵਾਂਗੇ ਜੀ। ਆਪਣਾ ਨੰਬਰ ਮੈਂ ਸਕਰੀਨ ਤੇ ਵੀ ਲਗਾ ਦਾਂਗੀ ਤੇ ਬਾਕੀ ਤੁਸੀਂ ਮੈਨੂੰ DM ਕਰਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰਨਾ ਹੈ। ਓਕੇ ਜੀ, thank you.